ਸਤਿ ਸ਼੍ਰੀ ਅਕਾਲ ਸੱਜਣੋ, ਸੋ ਤੁਹਾਨੂੰ ਦਿਖਾਉਣਾ ਇੱਕ ਅਜੀਬ ਚੀਜ਼ ਜਿਹੜੀ ਕਿ ਮੈਲਬੌਰਨ ਦੀ ਸਿਟੀ ਦੇ ਵਿੱਚ ਅਸੀਂ ਦੇਖੀ ਅਤੇ ਕਾਫੀ ਜ਼ਿਆਦਾ ਦੂਰੋਂ ਜਦੋਂ ਅਸੀਂ ਦੇਖਿਆ ਕਿ ਆਹ ਯਾਰ ਜਾਨਵਰ ਰਾਤ ਨੂੰ ਫਿਰਦੇ ਨੇ ਚੋਗਾ ਚੁਗਦੇ ਅਤੇ ਰੋਡ 'ਤੇ ਨਹੀਂ ਆਉਂਦੇ, ਬੜੇ ਸਿਆਣੇ ਜਾਨਵਰ ਨੇ। ਪਰ ਜਦੋਂ ਲਵੇ ਜਾ ਕੇ ਦੇਖਿਆ ਤਾਂ ਇਹ ਚੀਜ਼ ਨੇ ਸਾਡੀਆਂ ਅੱਖਾਂ ਖੋਲ੍ਹਤੀਆਂ। ਅੱਖਾਂ ਕੀ ਖੋਲ੍ਹੀਆਂ ਅਤੇ ਇਹ ਤਾਂ ਯਾਰ ਦੁਨੀਆ ਦੇ ਵਿੱਚੋਂ ਅਜੀਬ ਚੀਜ਼ ਦੇਖਣ ਨੂੰ ਮਿਲੀ। ਅਤੇ ਜ਼ਿਆਦਾ ਜਾਣਕਾਰੀ ਲਈ ਸਾਡੀ ਵੀਡੀਓ ਨਾਲ ਬਣੇ ਰਹੋ, ਅਸੀਂ ਤੁਹਾਨੂੰ ਨੇੜਿਓਂ ਦਿਖਾਵਾਂਗੇ ਕਿ ਕੀ ਚੀਜ਼ ਹੈ। ਅਸਲ ਦੇ ਵਿੱਚ ਇਹ LED ਸਕਰੀਨਾਂ 'ਤੇ ਬਣੇ ਹੋਏ ਨੇ। ਜਿਹੜੀਆਂ LED ਸਕਰੀਨਾਂ ਨੇ, ਉਹ 'ਤੇ ਪੰਛੀ ਬਣਾਏ ਹੋਏ ਨੇ, ਜਿਹੜੇ ਕਿ ਰਾਤ ਨੂੰ ਯਾਰ ਦੂਰੋਂ ਤਾਂ ਬਿਲਕੁਲ ਇੱਦਾਂ ਲੱਗਦਾ। ਬਹੁਤ ਸਾਰੇ ਜਿਹੜੀ ਡਰਾਈਵ ਕਰਦੀਆਂ ਨੇ ਗੱਡੀਆਂ, ਉਹ ਸਲੋਅ ਹੋ ਜਾਂਦੀਆਂ ਨੇ, ਜਿਹੜੇ ਅਨਨੋਨ ਬੰਦੇ ਨੇ, ਕਿ ਯਾਰ ਪੰਛੀ ਮੂਹਰੇ ਨਾ ਆ ਜਾਏ। ਪਰ ਅਸਲ ਦੇ ਵਿੱਚ ਇਹ ਪੰਛੀ ਨਹੀਂ, ਇਹ LED ਸਕਰੀਨਾਂ ਲੱਗੀਆਂ ਹੋਈਆਂ ਨੇ ਅਤੇ ਨਾਲ ਇੱਕ ਚੱਲਦੀ ਹੈ ਸਿਟੀ ਦੇ ਵਿੱਚ ਮੈਟਰੋ ਅਤੇ ਜਿਹੜੀ ਰੋਡ 'ਤੇ ਚੱਲਦੀ ਹੈ।
ਲੱਗੂ ਉਹ ਕੋਠੇ ਦੇ ਜਮਾ ਤਾਂ ਬਨੇਰੇ ਦੇ ਉੱਤੇ। ਰਾਤ ਨੂੰ ਜਦੋਂ ਐ ਜੇ ਕੀਤਾ ਇਹਨੇ।
ਵਿੱਚੇ ਟ੍ਰੇਨ ਚੱਲਦੀ ਹੈ, ਵਿੱਚੇ ਪਬਲਿਕ ਚੱਲਦੀ ਹੈ ਅਤੇ ਵਿੱਚੇ ਕਾਰਾਂ, ਅਤੇ ਐਕਸੀਡੈਂਟ ਬਿਲਕੁਲ ਘੱਟ, ਕਿਉਂਕਿ ਲੋਕ ਯਾਰ ਬਹੁਤ ਸੂਝਵਾਨ ਨੇ। ਅਤੇ ਟ੍ਰੇਨਾਂ ਦੇਖੋ ਕਿੱਦਾਂ ਵਿੱਚੇ ਸੜਕਾਂ 'ਤੇ ਚੱਲਦੀਆਂ ਨੇ। ਇਹ ਸੁਪਨਿਆਂ ਦੀ ਸਿਟੀ ਹੈ, ਜਿਹੜੇ ਹਰੇਕ ਅੱਜ ਸਟੂਡੈਂਟ ਦੇ ਸੁਪਨੇ ਕਿ ਮੈਂ ਆਸਟ੍ਰੇਲੀਆ ਦੇ ਵਿੱਚ ਜਾਵਾਂ ਅਤੇ ਜਾਵਾਂ ਮੈਲਬੌਰਨ ਦੇ ਵਿੱਚ। ਸੁਪਨਿਆਂ ਦੀ ਸਿਟੀ ਹੈ ਦੋਸਤੋ। ਬਹੁਤ ਸਾਰੀਆਂ ਸੁੱਖਾਂ ਇੱਥੇ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਨੇ ਅਤੇ ਬਹੁਤ ਸਾਰਿਆਂ ਦੀ ਨਹੀਂ ਹੁੰਦੀ, ਅਤੇ ਤੁਹਾਨੂੰ ਸੁੱਖ ਪੂਰੀ ਕਰਨ ਦਾ ਵੀ ਅੱਜ ਤਰੀਕਾ ਦੱਸਾਂਗੇ। ਤਾਂ।